ਮੇਰੀ ਨੰਨ੍ਹੀ ਬੱਚੀ, ਤੇਰੀ ਮਲੂਕ ਗੱਲ੍ਹ ਤੇ ਉਭਰੀ ਹੋਈ ਮੇਰੇ ਕਠੋਰ ਹੱਥ ਦੀ ਲਾਸ਼ ਵੇਖ ਕੇ ਮੈਂ ਬਹੁਤ ਸ਼ਰਮਸਾਰ ਹਾਂ। ਮੈਨੂੰ ਮਾਫ਼ ਕਰ, ਮੈਂ ਤੇਰੀ ਗੁਨਾਹਗਾਰ ਹਾਂ। ਪਤਾ ਨਹੀਂ ਕਿਉਂ ਮੈਂ ਤੇਰੀ ਉਮਰ ਤੇ ਸਮਰੱਥਾ ਦੇ ਉਲਟ ਚਾਹੁੰਦੀ ਹਾਂ ਕਿ ਤੂੰ ਛੇਤੀ-ਛੇਤੀ ਸਿੱਖ ਜਾਵੇਂ ਊੜਾ ਐੜਾ, ਕਾਇਦਾ ਕਿਤਾਬ ਤੇ ਕਵਿਤਾ, ਤੇ ਜਾਣ ਲਵੇਂ ਮਰਦ ਮਾਇਨੇ ਹਕੂਮਤ, ਔਰਤ ਮਾਇਨੇ ਬੇਵਸੀ, ਝਾਂਜਰ ਮਾਇਨੇ ਬੇੜੀ ਤੇ ਚੂੜੀ ਮਾਇਨੇ ਹੱਥਕੜੀ। ਤੇ ਇਹ ਵੀ ਜਾਣ ਲਵੇਂ ਕਿ ਇਹਨਾਂ ਸ਼ਬਦਾਂ ਦੇ ਉਲਟ ਅਰਥ ਕਿਸ ਨੇ ਤੇ ਕਿਉਂ ਬਣਾਏ ਨੇ। ਹੋਣਾ ਤਾਂ ਚਾਹੀਦਾ ਸੀ ਮਰਦ ਮਾਇਨੇ ਮੁਹੱਬਤ, ਔਰਤ ਮਾਇਨੇ ਵਫਾ, ਝਾਂਜਰ ਮਾਇਨੇ ਨ੍ਰਿਤਯ ਤੇ ਚੂੜੀ ਮਾਇਨੇ ਅਦਾ। ਇਸ ਲਈ ਮੈਂ ਚਾਹੁੰਦੀ ਹਾਂ ਕਿ ਤੂੰ ਛੇਤੀ-ਛੇਤੀ ਸਿੱਖ ਜਾਵੇਂ ਊੜਾ ਐੜਾ, ਕਾਇਦਾ ਕਿਤਾਬ ਤੇ ਕਵਿਤਾ, ਤੇ ਮੁਕਤ ਕਰ ਦਵੇਂ ਇਹਨਾਂ ਸ਼ਬਦਾਂ ਨੂੰ ਗਲਤ ਅਰਥਾਂ ਦੀ ਕੈਦ ਚੋਂ, ਤੇ ਲੜ ਸਕੇ ਇਹਨਾਂ ਸ਼ਬਦਾਂ ਦੇ ਸਹੀ ਅਰਥਾਂ ਦੇ ਲਈ। ਮੇਰੀ ਪਿਆਰੀ ਬੱਚੀ।